ਅਮਰੀਕਾ, Canada, ਕੁਝ ਹੋਰ ਮੁਲਕਾਂ ਦੇ ਵਿੱਚ ਪੰਜਾਬੀ ਟਰੱਕ ਡਰਾਈਵਰਾਂ, ਸਿੱਖ ਟਰੱਕ ਡਰਾਈਵਰਾਂ, ਪੰਜਾਬੀ ਨੌਜਵਾਨਾਂ ਦੇ ਖਿਲਾਫ ਬਹੁਤ ਗੰਭੀਰ ਆਰੋਪ ਲੱਗ ਰਹੇ ਨੇ। ਇਹ ਬਹੁਤ ਮੰਦਭਾਗੀ ਡਿਵੈਲਪਮੈਂਟ ਹੋਈ ਆ। ਮੈਂ ਇਸ ਕਰਕੇ ਕਹਿ ਰਿਹਾ ਮੰਦਭਾਗੀ ਡਿਵੈਲਪਮੈਂਟ ਹੈ ਕਿਉਂਕਿ ਪੰਜਾਬੀ ਜਦੋਂ ਪਹਿਲੀ ਜੰਗ ਦੇ ਵਿੱਚ, ਸੈਕੰਡ ਵਰਲਡ ਵਾਰ 'ਚ ਉਹਨਾਂ ਨੇ ਹਿੱਸਾ ਲਿਆ ਤੇ ਉਹਨਾਂ ਦੀ ਇੱਕ ਇਮੇਜ ਬਣ ਗਈ ਸੀ, ਦਲੇਰੀ ਬਹਾਦਰੀ ਦੀ ਇਮੇਜ ਬਣ ਗਈ ਸੀ, ਮਿਹਨਤੀ ਹੋਣ ਦੀ ਇਮੇਜ ਬਣ ਗਈ ਸੀ। ਔਰ ਉਹ ਹੁਣ ਇਮੇਜ ਜਿਹੜੀ ਆ ਆਪਾਂ ਵੇਖ ਰਹੇ ਹਾਂ ਕਿ ਅੱਜ ਇਹੋ ਜਿਹੇ ਵਾਕਿਆ ਹੋ ਰਹੇ ਆ, ਉਹਦੇ ਨਾਲ ਉਹ ਇਮੇਜ ਜਿਹੜੀ ਆ ਉਹ ਖਤਮ ਹੋਣ ਤੇ ਕਗਾਰ ਤੇ ਆ। ਸੋ ਵਾਕਈ ਇੱਕ ਚਿੰਤਾ ਦਾ ਵਿਸ਼ਾ ਵਾ ਔਰ ਸਾਡੇ ਸਾਰੇ ਕਾਲਰਸ ਨੇ ਇਹਦੇ ਤੇ ਵਾਕਈ ਡਿਟੇਲ ਦੇ ਵਿੱਚ ਚਿੰਤਾ ਜਤਾਈ ਵੀ ਹੈ। ਮੈਨੂੰ ਯਾਦ ਆ ਕਿ ਪੰਜਾਬੀਆਂ ਬਾਰੇ ਓਪੀਨੀਅਨ ਕੀ ਹੁੰਦਾ ਸੀ। ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਮੈਂ ਉਦੋਂ ਡੇ ਐਂਡ ਨਾਈਟ ਚੈਨਲ ਚਲਾਉਂਦਾ ਸੀ ਤੇ ਉਦੋਂ ਮੇਰੀ ਮੁਲਾਕਾਤ ਹੋਈ, ਮੇਰੇ ਬੇਟੇ ਦੀ ਮੁਲਾਕਾਤ, ਜਿਹੜਾ ਬੇਟਾ ਅਨਫੋਰਚੂਨੇਟਲੀ ਦੁਨੀਆ 'ਚ ਨਹੀਂ ਰਹੇ, ਉਹਨਾਂ ਦੇ ਦੋਸਤ ਸੀ ਕੁਨਾਲ ਡੈਨੀਅਲ ਕੋਨੈਲ। ਉਹ ਪੇਂਟਰ ਆਸਟ੍ਰੇਲੀਆ ਦੇ ਵਿੱਚ ਹੈ, ਹੁਣ ਵੀ ਹੈ, ਬੜਾ ਮਸ਼ਹੂਰ ਪੇਂਟਰ ਹੈ। ਉਹਦੀ ਉਹਦੇ ਨਾਲ ਜਾਣਕਾਰੀ ਇਹ ਹੋਈ ਕਿ ਉਹਨੇ ਉਹਨੂੰ ਪਗੜੀ ਤੋਂ ਪਛਾਣ ਕੇ ਉਹਨੂੰ ਕਿਹਾ ਕਿ ਤੂੰ, ਤੁਹਾਡੀ ਕੌਮ ਸਾਡੀ ਆਸਟ੍ਰੇਲੀਆ 'ਚ ਵੀ ਬਹੁਤ ਹੈ। ਇਹਨੇ ਕਿਹਾ ਹਾਂਜੀ। ਉਹ ਆਂਹਦਾ ਉਹ ਬੜੀ ਮਿਹਨਤੀ ਆ, ਉੱਥੇ ਟਰੱਕ ਚਲਾਉਂਦੇ ਆ, ਟੈਕਸੀਆਂ ਚਲਾਉਂਦੇ ਆ, ਮਿਹਨਤ ਕਰਦੇ ਆ, ਬਰਫ਼ ਪਈ ਹੁੰਦੀ ਆ ਪਰ ਇਹ ਆਪਣੀ ਮਿਹਨਤ ਫਿਰ ਵੀ ਕਰਦੇ ਆ। ਗੋਰੇ ਜਿਹੜੇ ਜਾ ਕੇ ਘਰਾਂ 'ਚ ਸੌਂ ਜਾਂਦੇ ਆ ਲੇਕਿਨ ਪੰਜਾਬੀ ਦਿਸਦੇ ਆ ਸੜਕਾਂ ਤੇ। ਉਹ ਇੰਨਾ ਇੰਪ੍ਰੈਸ ਹੋ ਗਿਆ ਵੀ ਉਹ ਪੰਜਾਬੀਆਂ ਬਾਰੇ ਪੇਂਟਿੰਗਸ ਬਣਾਉਣ ਲੱਗ ਪਿਆ। ਉਹ ਮੇਰੇ ਬੇਟੇ ਨਾਲ ਉਹਦੀ ਦੋਸਤੀ ਹੋ ਗਈ, ਮੇਰੇ ਚੈਨਲ ਤੇ ਆਇਆ ਔਰ ਉਹਨੇ ਮੇਰੇ ਵਾਸਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਇੱਕ ਓਰੀਜਨਲ ਪੇਂਟਿੰਗ ਵੀ ਬਣਾਈ ਜਿਹੜੀ ਮੇਰੇ ਇਸ ਵੇਲੇ ਦਫ਼ਤਰ 'ਚ ਵੀ ਲੱਗੀ ਹੋਈ ਹੈ। ਸੋ ਕਹਿਣ ਦਾ ਭਾਵ ਇਹ ਆ ਕਿ ਇਹੋ ਜਿਹੀ ਇਮੇਜ ਸੀ ਸਾਡੇ ਪੰਜਾਬੀਆਂ ਦੀ ਬਾਹਰਲੇ ਮੁਲਕਾਂ 'ਚ, Canada, Australia, England, Europe, U S A. ਤੇ ਅੱਜ ਹੁਣ ਆਪਾਂ ਕੀ ਗੱਲ ਕਰ ਰਹੇ ਹਾਂ ਕਿ ਜੇ ਸਿੰਘ ਮਗਰ ਲੱਗਾ ਵਾ, ਨਾਂ ਕੌਰ ਲੱਗਾ ਵਾ, ਪਗੜੀ ਧਾਰੀ ਆ, ਤੇ ਲੋਕੀ ਪੁੱਛਦੇ ਆ, "Are you Mister Singh? Are you from India?" ਤੇ ਸ਼ਾਇਦ ਕਈ ਲੋਕੀ ਨੌਕਰੀ ਨਹੀਂ ਦੇਣਾ ਚਾਹੁੰਦੇ, ਕਈ ਲੋਕੀ ਇਲਾਜ ਨਹੀਂ ਕਰਾਉਣਾ ਚਾਹੁੰਦੇ। ਇੱਕ ਭਾਈ ਸਾਹਿਬ ਨੇ ਦੱਸਿਆ ਕਿ ਉਹਨਾਂ ਦੇ ਬੇਟੇ ਤੋਂ ਕਿਸੇ ਨੇ ਇਲਾਜ ਨਹੀਂ ਕਰਾਇਆ, ਉਹਨਾਂ ਨੂੰ ਲੱਗਦਾ ਵੀ ਗੈਰ ਜ਼ਿੰਮੇਵਾਰ ਲੋਕ ਨੇ। ਇਹ ਸਾਰਾ ਕੁਝ ਪਿਛਲੇ ਕਰੀਬ ਇੱਕ ਦਹਾਕੇ ਦੇ ਵਿੱਚ, ਖਾਸ ਕਰਕੇ ਪਿਛਲੇ ਚਾਰ ਪੰਜ ਸਾਲ 'ਚ ਹੋਇਆ। ਇੰਨੀ ਵੱਡੀ ਤਾਦਾਦ ਦੇ ਵਿੱਚ ਅਸੀਂ ਇਮੈਚੁਰ ਲੋਕਾਂ ਨੂੰ ਉੱਥੇ ਭੇਜਤਾ, ਉੱਥੇ ਚਲੇ ਗਏ, ਇਮੀਗ੍ਰੇਟ ਕਰ ਗਏ। ਬਹੁਤ ਸਾਰੇ ਇੱਥੋਂ ਦੇ ਉਹਨਾਂ ਦੇ ਕੁਐਸਚਨੇਬਲ ਕ੍ਰੈਡੈਂਸ਼ੀਅਲ ਸੀ, ਇੱਥੇ ਉਹਨਾਂ ਦੇ ਇਲਜ਼ਾਮ ਸੀ, ਕੇਸ ਬਣੇ ਹੋਏ ਸੀ, ਡਰੱਗ ਕਰਦੇ ਸੀ। ਕਿਸੇ ਨਾ ਕਿਸੇ ਤਰੀਕੇ ਨਾਲ ਸਾਡੇ ਟਰੈਵਲ ਏਜੰਟਸ ਨੇ ਇੱਥੋਂ ਦੇ ਸਿਸਟਮ ਨੂੰ ਗੇਮ ਕਰਕੇ ਉਹਨਾਂ ਨੂੰ ਉੱਥੇ ਪਹੁੰਚਾਤਾ। ਉੱਥੇ ਜਾ ਕੇ ਸਾਡੇ ਆਪਣੇ ਬੰਦਿਆਂ ਨੇ ਉੱਥੋਂ ਦੇ ਸਿਸਟਮ ਨੂੰ, ਡਰਾਈਵਿੰਗ ਲਾਇਸੈਂਸ ਦੇ ਸਿਸਟਮ ਨੂੰ ਗੇਨ ਕਰ ਗੇਮ ਕਰਤਾ। ਉੱਥੇ ਡਰਾਈਵਿੰਗ ਸਕੂਲ ਚਲਾਤੇ। ਉਹਨਾਂ ਨੇ ਵੇਖ ਲਿਆ ਵੀ ਕਿੱਥੇ ਕਿਹੜੇ ਰੂਟ ਦੇ ਉੱਤੇ ਟੈਸਟ ਹੁੰਦਾ ਵਾ, ਕਿਹੜੇ ਕਿਹੜੇ ਕੁਐਸਚਨ ਆਮ ਤੌਰ ਤੇ ਆਉਂਦੇ ਆ। ਉਹਨੇ ਉਹੋ ਜਿਹੀ ਤਿਆਰੀ ਕਰਾ ਕੇ ਉਹਨਾਂ ਨੂੰ ਛੇਤੀ ਤੋਂ ਛੇਤੀ ਲਾਇਸੈਂਸ ਦੇ ਦਿੱਤਾ, ਟਰੱਕਾਂ ਤੇ ਚੜ੍ਹਾਤੇ।
ਸਾਡੇ ਲੋਕਾਂ ਨੂੰ ਲੱਗਾ ਵੀ ਗੋਰੇ ਜ਼ਿਆਦਾ ਪੈਸੇ ਲੈਂਦੇ ਆ, ਸਸਤੇ ਆ, ਬਾਕੀ ਪੱਚੀ ਡਾਲਰ ਦੇਣ ਦੀ ਬਜਾਏ ਆਪਾਂ ਪੰਦਰਾਂ ਦੇ ਵਿੱਚ ਹੀ ਆਪਣਾ ਪੰਜਾਬੀ ਲਾ ਲੈਂਦੇ ਹਾਂ। ਕਈ ਤੇ ਬੜਾ ਵਧੀਆ ਕੰਮ ਕਰਦੇ ਆ, ਮੈਂ ਸਾਰਿਆਂ ਨੂੰ ਇੱਕ ਬਰੱਸ਼ ਦੇ ਨਾਲ ਪੇਂਟ ਨਹੀਂ ਕਰਨਾ ਚਾਹੁੰਦਾ, ਲੇਕਿਨ ਬਹੁਤ ਸਾਰੇ ਲੋਕੀ ਜਿਹੜੇ ਨੇ ਉਹਨਾਂ ਨੇ ਬਦਨਾਮੀ ਕਰਾਉਣੀ ਸ਼ੁਰੂ ਕਰਤੀ, ਹਾਈਜੀਨ ਦਾ ਖਿਆਲ ਨਹੀਂ ਰੱਖਿਆ, ਕੱਪੜੇ ਸਹੀ ਨਹੀਂ ਪਾਏ, ਅੰਗਰੇਜ਼ੀ ਜਿੰਨੀ ਬੇਸਿਕ ਸਿੱਖਣ ਦੀ ਲੋੜ ਆ ਉਹ ਸਿੱਖੀ ਨਹੀਂ, ਆਪਣੀਆਂ ਗਾਲੋ ਗਲੋਚ, ਆਪਣਾ ਮਿਊਜ਼ਿਕ, ਆਪਣਾ ਜਿਹੋ ਜਿਹਾ ਅਸੀਂ ਜਿਹੜਾ ਖਾਣਾ ਉਹ ਨਹੀਂ ਪਸੰਦ ਕਰਦੇ ਉੱਥੋਂ ਦੇ ਲੋਕ, ਉਹ ਉਹਨਾਂ ਦੇ ਜ਼ਿਆਦਾ ਜਾਣ ਕੇ ਉਹਨਾਂ ਦੇ ਸਾਹਮਣੇ ਬਹਿ ਕੇ ਖਾਣਾ, ਇਹ ਚੀਜ਼ਾਂ ਨਾਲ ਸਾਡੇ ਇੰਪ੍ਰੈਸ਼ਨ ਖਰਾਬ ਹੋ ਗਿਆ। ਔਰ ਹੁਣ ਵੇਖ ਹੀ ਲਿਆ ਵਾ ਕਿ ਇਹ ਇਸ ਵੇਲੇ ਕੀ ਸਿਸਟਮ ਆ ਬਣਿਆ ਵਾ। Canada ਦੇ ਵਿੱਚ ਹੋਰ ਵੀ ਗੱਲ ਇੱਕ ਹੋ ਰਿਹਾ, ਉੱਥੇ ਆਨਰ ਸਿਸਟਮ ਆ ਵੀ ਹਰ ਬੰਦਾ ਜਿਹੜਾ ਵਾ ਇਮਾਨਦਾਰ ਆ, ਆਨਰੇਬਲ ਹੈ, ਇਹ ਮੰਨਿਆ ਜਾਂਦਾ ਜਿੰਨਾ ਚਿਰ ਤੱਕ ਤੁਸੀਂ ਅਗਲੇ ਨੂੰ ਨਿਰਾਸ਼ ਨਹੀਂ ਕਰਦੇ। ਔਰ ਹੁਣ ਸਾਡੇ ਲੋਕਾਂ ਨੇ ਨਿਰਾਸ਼ ਕਰਨਾ ਸ਼ੁਰੂ ਕਰਤਾ ਔਰ ਵੇਖੋ ਕੀ ਹੋ ਰਿਹਾ। ਟਰੱਕ ਡਰਾਈਵਿੰਗ ਲਾਇਸੈਂਸ, ਚਲੋ ਕਾਰ ਦੇ ਵਿੱਚ ਤੁਸੀਂ ਆਪਣਾ ਨੁਕਸਾਨ ਕਰਦੇ ਜਾਂ ਇੱਕ ਅੱਧੇ ਬੰਦੇ ਦਾ ਹੋਰ ਕਰੋਗੇ, ਕਿਸੇ ਮੋਟਰਸਾਈਕਲਿਸਟ ਦਾ ਨੁਕਸਾਨ ਕਰੋਗੇ ਜਾਂ ਕਿਸੇ ਤੁਰੇ ਬੰਦੇ ਦਾ ਨੁਕਸਾਨ ਕਰੋਗੇ। ਟਰੱਕ ਜਿਹੜਾ ਵਾ ਚਾਲੀ ਪੰਜਾਹ ਟਨ ਦਾ ਟਰੱਕ ਸੌ ਕਿਲੋਮੀਟਰ ਜਾਂ ਸੌ ਮੀਲ ਦੀ ਸਪੀਡ ਤੇ ਜਾ ਰਿਹਾ, ਉਹ ਤੇ ਬੰਬ ਆ, ਇੱਕ ਟੈਂਕ ਵਰਗਾ ਬੰਬ ਆ ਉਹ, ਉਨੀ ਸ਼ਕਤੀ ਆ ਉਹਦੇ ਵਿੱਚ, ਧੱਜੀਆਂ ਉਡਾ ਦਿੰਦਾ। ਔਰ ਵੇਖ ਲਿਆ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਉਹ ਇੱਕ ਗੱਡੀ, ਦੂਜੀ ਗੱਡੀ, ਤੀਜੀ ਗੱਡੀ, ਗੱਡੀਆਂ ਦੇ ਪਾਰਟਸ ਕਿਵੇਂ ਸਾਰੇ ਪਾਸੇ ਉੱਡ ਰਹੇ ਆ। ਔਰ ਹੁਣ ਪਹਿਲਾ ਹਾਦਸਾ ਅਗਸਤ 'ਚ ਹੋਇਆ, ਹੁਣ ਇਹ ਹਾਦਸਾ ਹੋ ਗਿਆ ਔਰ ਵੱਡੀ ਗੱਲ ਨਿਕਲ ਕੇ ਆਈ ਆ ਵੀ ਸ਼ਾਇਦ ਇਹ ਇਲੀਗਲ ਬੱਚਾ ਗਿਆ ਸੀ। ਸੋ ਉੱਥੇ ਕਿਤੇ ਗੈਰ ਕਾਨੂੰਨੀ ਲੋਕਾਂ ਦੇ ਖਿਲਾਫ ਸਖਤੀ ਹੋ ਰਹੀ ਹੈ, ਉਹਨਾਂ ਨੂੰ ਡਰਾਈਵਿੰਗ ਲਾਇਸੈਂਸ ਨਹੀਂ ਮਿਲਣੇ। ਜਿਹੜੇ Canada ਨੇ ਵੀ ਸਖਤੀ ਕਰਤੀ ਵੀ ਜਿਹੜੇ ਲੋਕਾਂ ਨੇ ਟੂਰਿਸਟ ਵੀਜ਼ਾ ਤੇ ਗਏ ਨੇ ਉਹਨਾਂ ਨੂੰ ਡਰਾਈਵਿੰਗ ਲਾਇਸੈਂਸ ਸੌਖੇ ਨਹੀਂ ਮਿਲਣੇ। ਔਰ ਨਾਲ ਇੰਗਲਿਸ਼ ਪ੍ਰੋਫੀਸ਼ੀਐਂਸੀ, ਅੰਗਰੇਜ਼ੀ ਸਿੱਖਣ ਤੋਂ ਬਿਨਾਂ ਹੁਣ ਤੁਹਾਨੂੰ ਨੌਕਰੀਆਂ ਨਹੀਂ ਮਿਲਣੀਆਂ ਉੱਥੇ, ਟਰੱਕ ਡਰਾਈਵਿੰਗ ਨਹੀਂ ਕਰ ਸਕਦੇ, ਸਾਈਨ ਬੋਰਡ ਨਹੀਂ ਪੜ੍ਹ ਸਕਦੇ ਤੁਸੀਂ, ਗੱਲਬਾਤ ਨਹੀਂ ਕਰ ਸਕਦੇ। ਸੋ ਅਫਸੋਸ ਦੀ ਗੱਲ ਇਹ ਆ ਕਿ ਜਿਹੜੇ ਪਗੜੀਧਾਰੀ ਆ ਉਹ ਹੋਰ ਵੀ ਆਇਡੈਂਟੀਫਾਈ ਹੁੰਦੇ ਆ, ਉਹਨਾਂ ਵਾਸਤੇ ਹੋਰ ਵੱਡੇ ਖਤਰੇ ਦੀ ਘੰਟੀ ਆ। ਸੋ ਮੈਂ ਤਾਂ ਇਹੋ ਹੀ ਕਹੂੰਗਾ ਕਿ ਜੇ ਇੱਥੋਂ ਜਾ ਰਹੇ ਜੇ ਤੇ ਮਾਹਰਤਾ ਲੈ ਕੇ ਜਾਓ, ਉੱਥੋਂ ਦੇ ਰਹਿਣ ਰਹਿਣਾ ਸਹਿਣਾ ਸਿੱਖੋ। ਟਰੱਕਿੰਗ ਦੇ ਵਿੱਚ ਦਿੱਕਤ ਆ ਸਕਦੀ ਤੁਹਾਨੂੰ, ਉੱਥੇ ਹੋਰ ਜਿਹੜੇ ਕੰਮ ਆ, ਪਲੰਬਰ, ਇਲੈਕਟ੍ਰੀਸ਼ੀਅਨ, ਐਚ ਵੈਕ ਵਗੈਰਾ ਵਗੈਰਾ, I T ਦਾ ਕੰਮ ਸਿੱਖੋ, ਉਹ ਸਿੱਖ ਕੇ ਜਾਓ। ਵੱਡੀ ਜ਼ਿੰਮੇਵਾਰੀ ਸਾਡੇ ਕਾਲਰਸ ਨੇ ਵੀ ਕਿਹਾ ਵਾ, ਸਾਡੇ ਧਾਰਮਿਕ ਸਥਾਨਾਂ ਦੀ ਹੈ, ਗੁਰਦੁਆਰੇ, ਮੰਦਿਰ, ਮਸਜਿਦਾਂ ਦੀ ਹੈ। ਉੱਥੇ ਸਿੱਖਿਆ ਦਈਏ, ਗਿਆਨ, ਸਹੀ ਗਿਆਨ ਦਈਏ। ਉਹਨਾਂ ਨੂੰ ਕਹੋ ਕਿ ਧਰਮ ਨਾਲ ਤੇ ਜੁੜੋ ਹੀ ਜੁੜੋ, ਇਨਸਾਨੀਅਤ ਨਾਲ ਵੀ ਜੁੜੋ, ਮਾਹਰਤਾ ਲਓ, ਲੋਕਾਂ ਦੀ ਇੱਜ਼ਤ ਕਰੋ, ਨੁਕਸਾਨ ਨਾ ਕਿਸੇ ਦਾ ਕਰੋ।
ਔਰ ਅੰਗਰੇਜ਼ੀ, ਮੈਨੂੰ ਲੱਗਦਾ ਵਾ ਗੁਰਦੁਆਰਿਆਂ ਦੇ ਵਿੱਚ ਵੀ ਅੰਗਰੇਜ਼ੀ ਸਿਖਾਉਣ ਦੀ ਹੁਣ ਲੋੜ ਆ, ਮੰਦਿਰਾਂ 'ਚ ਵੀ ਅੰਗਰੇਜ਼ੀ ਸਿਖਾਉਣ ਦੀ ਲੋੜ ਆ ਉੱਥੋਂ ਦੇ ਲੋਕਾਂ ਨੂੰ, ਆਪਣੇ ਲੋਕਾਂ ਨੂੰ, ਤਾਂ ਕਿ ਉਹ ਬਾਕੀ ਜ਼ਬਾਨਾਂ ਦੇ ਨਾਲ ਨਾਲ ਪੰਜਾਬੀ, ਹਿੰਦੀ ਹਿੰਦੀ ਉਰਦੂ ਦੇ ਨਾਲ ਨਾਲ ਅੰਗਰੇਜ਼ੀ ਵੀ ਬੋਲ ਸਕਣ, ਤਾਂ ਕਿ ਉਹਨਾਂ ਨੂੰ ਨੌਕਰੀ ਜਿਹੜੀ ਆ ਮਿਲ ਸਕੇ। ਸੋ ਜੋ ਹੋ ਰਿਹਾ ਵਾ ਅਮਰੀਕਾ, Canada 'ਚ, ਅਸੀਂ ਆਸ ਕਰਦੇ ਹਾਂ ਕਿ ਇਹ ਨਹੀਂ ਰਿਪੀਟ ਹੋਊਗਾ ਔਰ ਦੁਬਾਰਾ ਇਮੇਜ ਜਿਹੜੀ ਆ ਉਹਦੇ 'ਚ ਸੁਧਾਰ ਆਊਗਾ। ਜੋ ਪਹਿਲੋਂ ਦੀ ਇਮੇਜ ਬਣੀ ਸੀ, ਉਹੀ ਇਮੇਜ ਬਰਕਰਾਰ ਰਹੂਗੀ। ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਸਾਨੂੰ ਡਰਾਈਵਿੰਗ ਸਿਸਟਮ ਦੇ ਵਿੱਚ ਸੁਧਾਰ ਲਿਆਉਣ ਦੀ ਲੋੜ ਆ। ਸਿਰਫ ਗੱਡੀਆਂ ਲੈ ਕੇ ਹਾਈਵੇ ਪੈਟਰੋਲ ਬਣਾ ਕੇ ਸਾਡੀ ਡਰਾਈਵਿੰਗ ਬਿਹਤਰ ਨਹੀਂ ਹੋਣੀ, ਲੋਕਾਂ ਨੂੰ ਸੁਰੱਖਿਅਤ ਨਹੀਂ ਅਸੀਂ ਕਰ ਸਕਦੇ। ਸਾਨੂੰ ਡਰਾਈਵਿੰਗ ਲਾਇਸੈਂਸ ਲਈ ਸਖਤੀ ਕਰਨ ਦੀ ਲੋੜ ਆ, ਸੜਕਾਂ ਤੇ ਸਖਤੀ ਕਰਨ ਦੀ ਲੋੜ ਆ। ਜਿਹੜੇ ਹੈਲਮਟ ਨਹੀਂ ਪਾਉਂਦੇ ਗੱਡੀਆਂ ਚਲਾਉਂਦੇ ਆ, ਉਹਨਾਂ ਤੇ ਸਖਤੀ ਕਰਨ ਦੀ ਲੋੜ ਆ। ਜਿਹੜੇ ਲੋਕੀ ਤੇਜ਼ ਚਲਾਉਂਦੇ ਆ ਗੱਡੀ, ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਉਹਨਾਂ ਤੇ ਸਖਤੀ ਕਰਨ ਦੀ ਲੋੜ ਹੈ। ਜਿਹੜੇ ਪੰਜ ਪੰਜ ਬੰਦੇ ਟਰੱਕ ਜਿਹੜੇ ਚੜ੍ਹੇ ਹੁੰਦੇ ਆ ਮੋਟਰਸਾਈਕਲਾਂ ਤੇ, ਉਹਨਾਂ ਨੂੰ ਰੋਕੋ। ਟਰੈਕਟਰ ਚਲਾਉਣ ਲਈ ਵੀ ਮਾਹਰਤਾ ਦੀ ਲੋੜ ਆ, ਉਹਦੀ ਵੀ ਸਕਿੱਲ ਦੀ ਲੋੜ ਆ, ਉਹਦੇ ਲਈ ਵੀ ਡਰਾਈਵਿੰਗ ਟੈਸਟ ਹੋਵੇ। ਸੋ ਇਹ ਸਾਰਾ ਸਿਸਟਮ ਸਾਨੂੰ ਇੱਥੇ ਇੰਟਰੋਡਿਊਸ ਕਰਨ ਦੀ ਲੋੜ ਆ, ਕਿਉਂਕਿ ਇੱਥੋਂ ਹੀ ਬੱਚੇ ਬਾਹਰ ਜਾ ਰਹੇ ਆ। ਜੋ ਇੱਥੋਂ ਸਿੱਖਦੇ ਆ, ਉਹੀ ਬਾਹਰ ਜਾ ਕੇ ਕਰਦੇ ਆ। ਮੈਂ ਤਾਂ ਇੰਨਾ ਹੀ ਕਹਿਣਾ ਵਾ, ਤੁਸੀਂ ਸਾਡੇ ਮੇਥੋਂ ਵੀ ਜ਼ਿਆਦਾ ਸਿਆਣੇ ਜੇ, ਸ਼ਾਇਦ ਤੁਹਾਡੇ ਕੋਲ ਹੋਰ ਵੀ ਬਿਹਤਰ ਵਿਚਾਰ ਹੋਣਗੇ।